ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਆਪਾਂ ਲੈ ਕੇ ਆਏ ਤੁਹਾਡੇ ਲਈ ਕਾਟਨ ਦੇ ਸੂਟ। ਵੀਡੀਓ ਆ ਰਹੀ ਹੈ ਆਪਣੀ ਕਾਫੀ ਦਿਨਾਂ ਬਾਅਦ, ਆਪਾਂ ਕਾਫੀ ਬਿਜ਼ੀ ਚੱਲ ਰਹੇ ਸੀ, ਇਸ ਕਰਕੇ ਆਪਣੇ ਤੋਂ ਵੀਡੀਓ ਨਹੀਂ ਬਣੀ। ਤੇ ਲਓ ਜੀ, ਹੁਣ ਆਪਾਂ ਨਵਾਂ ਸਟਾਫ ਆ ਗਿਆ ਆਪਣੇ ਕੋਲ ਪਿਓਰ ਕਾਟਨ ਦਾ, ਤੇ ਅੱਗੇ ਹੁਣ ਸਾਰੇ ਕਾਟਨ ਦੇ ਸੂਟ ਹੀ ਆਉਣਗੇ। ਕੁਝ ਕੁ ਹੈਂਡ ਵਰਕ ਦੇ ਵੀ ਦਿਖਾਵਾਂਗੇ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਹੁਣ ਆਪਣੇ ਕੋਲ ਜਿਹੜਾ ਮਾਲ ਆਇਆ ਜੀ ਪਿਓਰ ਕਾਟਨ ਦੇ ਸੂਟਾਂ ਦਾ, ਵਿਦ ਦੁਪੱਟੇ ਆਇਆ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਤੁਸੀਂ ਆਪਾਂ ਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਲੈ ਸਕਦੇ ਹੋ। ਆਪਣੇ Instagram ਦਾ ਪੇਜ ਹੈਗਾ ਜੀ Sifat boutique, Instagram ਨੂੰ ਤੁਸੀਂ ਫੋਲੋ ਕਰਨਾ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਬਹੁਤ ਸੋਹਣਾ ਕਲਰ ਹੈ, ਮੈਚਿੰਗ ਰਹਿਣਗੇ ਜੀ, ਪਿਓਰ ਕਾਟਨ ਹੈ, ਵਧੀਆ ਵਾਲੀ। ਲਓ, ਕਲਰ ਵੇਖੀ ਜਾਓ ਜੀ ਤੁਸੀਂ, ਬਹੁਤ ਸੋਹਣਾ ਗਰਮੀ ਦਾ ਕੱਪੜਾ ਜੀ। ਤੇ ਇਹਦੀ ਮੈਚਿੰਗ ਸਲਵਾਰ ਹੋ ਗਈ ਇਸ ਤਰ੍ਹਾਂ, ਇਹ ਵੀ ਸਲਵਾਰ। ਠੀਕ ਹੈ ਜੀ। ਇਹ ਹੋ ਗਿਆ ਪਹਿਲਾ ਸੂਟ, ਬਹੁਤ ਸੋਹਣਾ ਸੂਟ। ਇਹਦੇ ਨਾਲ ਵੀ ਦੁਪੱਟਾ ਹੋ ਗਿਆ ਜੀ, ਆਹ ਵਾਲਾ ਦੁਪੱਟਾ। ਸ਼ਰਟ ਦਾ ਕੱਪੜਾ ਢਾਈ ਮੀਟਰ, ਸਲਵਾਰ ਦਾ ਕੱਪੜਾ ਵੀ ਢਾਈ ਮੀਟਰ ਮਿਲੂਗਾ ਜੀ। ਦਿਖਾਉਣੇ ਆ, ਬਹੁਤ ਸੋਹਣਾ ਦੁਪੱਟਾ, ਪਿਓਰ ਕਾਟਨ ਹੈ ਜੀ। ਕਲਰ ਸੂਟ ਦਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਮੈਚਿੰਗ ਹੈ। ਲਓ ਜੀ, ਇਹ ਹੋ ਗਿਆ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਤੁਹਾਨੂੰ ਆਪਾਂ ਦੂਜਾ ਸੂਟ ਦਿਖਾਉਣੇ ਆ। ਇਹ ਵੀ ਪਿਓਰ ਕਾਟਨ ਹੈ ਜੀ ਤੇ ਇਹਦਾ ਹੋਇਆ ਜੀ ਇਹ ਦੂਜਾ ਸੂਟ, ਇਹਦੇ ਨਾਲ ਇਹ ਦੁਪੱਟਾ। ਸਾਰਾ ਆਪਾਂ ਨਹੀਂ ਖੋਲਾਂਗੇ, ਤਹਿ ਲਾਉਣੀ ਬਹੁਤ ਔਖੀ ਹੋ ਜਾਂਦੀ ਇਹਨਾਂ ਦੀ। ਠੀਕ ਹੈ ਜੀ, ਇਹ ਹੋ ਗਈ ਇਹਦੀ ਸਲਵਾਰ ਮੈਚਿੰਗ। ਲਓ ਜੀ, ਇਹ ਸਲਵਾਰ ਹੋ ਗਈ, ਇਹ ਦੁਪੱਟਾ ਹੋ ਗਿਆ। ਇਹਦੇ ਵਿੱਚ ਤੀਜਾ ਕਲਰ ਹੋ ਗਿਆ ਜੀ।
ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਇਹਦੇ ਨਾਲ ਵੀ ਦੁਪੱਟਾ ਹੈ ਇਸ ਤਰ੍ਹਾਂ। ਬਹੁਤ ਸੋਹਣੇ ਚੁਣਵੇਂ ਜਿਹੇ ਸੂਟ ਹੈਗੇ ਜੀ, ਸਿਲੈਕਟਡ ਜਿਹੇ ਪੀਸ ਹੈਗੇ ਸਾਰੇ। ਇਹਦੇ ਨਾਲ ਐਵੇਂ ਦੀ ਮੈਚਿੰਗ ਸਲਵਾਰ ਹੋਊਗੀ, ਚੈੱਕ ਕਰੋ। ਲਓ ਜੀ, ਠੀਕ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜਿਹੜੇ ਵੀ ਸੂਟ ਤੁਹਾਨੂੰ ਦਿਖਾਏ ਆ, ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਤੁਸੀਂ ਆਪਾਂ ਨੂੰ ਭੇਜ ਸਕਦੇ ਹੋ। ਤੇ ਜੇ ਤੁਸੀਂ ਕੋਈ ਵੀ ਸੂਟ ਬਾਰੇ ਜਾਣਕਾਰੀ ਲੈਣੀ ਹੋਵੇ ਆਪਣੇ ਤੋਂ ਹੈਂਡ ਵਰਕ ਬਾਰੇ, ਆਪਣਾ ਜਿਹੜਾ Instagram ਦਾ ਪੇਜ ਹੈ ਜੀ, ਆਪਾਂ ਸਾਰੇ ਸੂਟ ਜੋ ਵੀ ਤਿਆਰ ਕਰਦੇ ਆ ਹੈਂਡ ਵਰਕ ਦੇ ਤੇ ਆਪਾਂ Instagram ਦੇ ਪੇਜ ਦੇ ਉੱਪਰ ਪਾਉਣੇ ਹੈਗੇ, ਉੱਥੋਂ ਵੀ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਜੀ ਆਪਾਂ ਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਤਿਆਰ ਕਰਵਾ ਸਕਦੇ ਹੋ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਪਸੰਦ ਆਏ ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ।